ਸਤਿ ਸ਼੍ਰੀ ਅਕਾਲ ਜੀ, Bhullar Dairy Farm 'ਤੇ ਤੁਹਾਡਾ ਸਵਾਗਤ ਹੈ ਜੀ। ਜਿਵੇਂ ਵੀਰੇ ਇਸ ਸੀਜ਼ਨ ਦੇ ਵਿੱਚ ਆਪਾਂ ਨੂੰ ਮੱਖੀ ਦੀ ਪ੍ਰੋਬਲਮ ਬਹੁਤ ਆ ਰਹੀ ਆ, ਉਹਦੇ ਲਈ ਬਹੁਤ ਵੀਰਾਂ ਦੇ ਫੋਨ ਆਉਂਦੇ ਸੀ ਵੀ ਤੁਸੀਂ ਕੀ ਵਰਤਦੇ ਹੋ ਮੱਖੀ ਲਈ। ਇਹ ਵੀਰੇ ਪੋਲਟਰੀ 'ਚ ਯੂਜ਼ ਹੁੰਦੀ ਆ ਦਵਾਈ ਸਪੀਡੀ ਪੇਂਟ ਦੇ ਨਾਂ ਤੇ, ਤੇ ਇਹ ਅਸੀਂ ਵੀ ਦੋ ਕੁ ਲੀਟਰ ਯੂਜ਼ ਹੋਏ ਆ ਆਪਣੇ ਸਾਈਕਲ ਲੀਟਰ ਆ, ਤੇ ਮੱਖੀ ਲਗਭਗ ਨੱਬੇ ਪਰਸੈਂਟ ਮੱਖੀ ਖਤਮ ਹੋ ਗਈ ਵੀਰੇ, ਦਸ ਕੁ ਪਰਸੈਂਟ ਮੱਖੀ ਰਹਿ ਗਈ। ਇੱਕ ਅਸੀਂ ਇਹ ਵਰਤਦੇ ਹਾਂ ਤੇ ਇੱਕ ਤੁਸੀਂ ਆਹ ਦੇਖ ਸਕਦੇ ਹੋ ਜਿਹੜੇ ਫਲਾਈ ਟਰੈਪ ਦੇ ਨਾਂ ਤੇ ਪੀ ਡੀ ਐਫ ਤੇ ਮੁੱਲਾਪੁਰ ਜਿਹੜਾ ਆਪਣਾ ਦਫ਼ਤਰ ਆ, ਉੱਥੋਂ ਇਹ ਟੇਪ ਮਿਲ ਜਾਂਦੀ ਆ। ਤੇ ਆਹ ਸਾਰੀ ਹੁਣ ਮੱਖੀ ਨਾਲ ਭਰੀ ਪਈ ਹੈ। ਇਹ ਸਾਡੇ ਰੈਗੂਲਰ ਹੀ ਸਾਰਾ ਸਾਲ ਚੱਲੂ, ਜਦੋਂ ਇੱਕ ਟੇਪ ਭਰ ਜਾਂਦੀ ਹੈ ਅਸੀਂ ਲਾਹ ਕੇ ਨਵੀਂ ਹੋਰ ਲਾ ਦਿੰਦੇ ਹਾਂ। ਤੇ ਇਹ ਤੁਹਾਨੂੰ ਦੱਸ ਦੇਣਾ ਵੀ ਆਪਾਂ ਯੂਜ਼ ਕਿਵੇਂ ਕਰਨੀ ਹੈਗੀ। ਆ ਇੱਕ ਢੱਕਣ ਲਵਾਂਗੇ ਵੀਰੇ ਆਪਾਂ ਦਵਾਈ ਦਾ, ਠੀਕ ਹੈ, ਲਗਭਗ ਚਾਲੀ ਪੰਜਾਹ ਐਮ ਐਲ ਦਵਾਈ ਪੈ ਜੂਗੀ। ਇਸ ਤਰ੍ਹਾਂ ਲਾ ਲਈ ਬਈ। ਆ ਬੁਰਸ਼ ਆਪਣੇ ਕੋਲੇ, ਕੱਟੇ ਤੇ ਮੋਟਾ ਮੋਟਾ ਲਾ ਦੇਣਾ ਬਈ। ਬਸ ਇਸ ਤਰ੍ਹਾਂ ਲਾ ਕੇ ਛੱਡ ਦੇਣੀ ਹੈ। ਇਹਦੇ ਉੱਤੇ ਆਪਾਂ ਥੋੜਾ ਜਿਹਾ ਮਿੱਠੇ ਲਈ ਸ਼ੱਕਰ ਜਾਂ ਸੀਰਾ ਜਾਂ ਗੁੜ ਖੰਡ ਕੁਝ ਵੀ ਪਾ ਸਕਦੇ ਆਂਗੇ। ਤੇ ਹੁਣ ਇਹਦੇ ਵੀਰੇ ਵੀ ਕੱਲ ਤੱਕ ਮੱਖੀਆਂ ਇਹਦੇ ਫੁੱਲ ਹੋ ਜਾਣਗੀਆਂ। ਜਿਵੇਂ ਤੁਸੀਂ ਆਹ ਦੇਖ ਸਕਦੇ ਹੋਗੇ, ਇਹਨਾਂ ਤੇ ਵੀ ਅਸੀਂ ਪਾ ਕੇ ਦਵਾਈ ਉੱਪਰ ਪਾ ਤਾਂ ਹੁਣ ਲੱਗ ਸਾਰੀ ਮੱਖੀ ਖਤਮ ਹੋ ਗਈ। ਪਰਸੋਂ ਬਹੁਤ ਜ਼ਿਆਦਾ ਮੱਖੀ ਸੀਗੀ। ਤੇ ਜਿਵੇਂ ਆਹ ਇੱਧਰ ਤਾਂ ਹੁਣ ਸਾਰੀ ਫੁੱਲ ਹੀ ਹੋਈ ਪਈ ਹੈ। ਇਹ ਵੀ ਅਸੀਂ ਕੱਲ ਲਾਈ ਸੀਗੀ ਸੁਬਾਹ, ਸਾਰੀ ਟੇਪ ਫੁੱਲ ਹੋ ਗਈ ਹੈ। ਇਹਦਾ ਬਹੁਤ ਵਧੀਆ ਰਿਜ਼ਲਟ ਲੱਗਿਆ ਵੀਰੇ। ਤੇ ਇੱਕ ਇਹ ਥੋੜਾ ਜਿਹਾ ਵੀ ਪਸ਼ੂਆਂ ਤੋਂ ਦੂਰ ਹੀ ਯੂਜ਼ ਕਰਿਓ, ਤੇ ਮੱਖੀ ਮਰ ਕੇ ਪਸ਼ੂਆਂ ਦੀ ਖੁਰਲੀ ਵਗੈਰਾ ਡਿੱਗ ਜੂ, ਉਹਦਾ ਕੋਈ ਚੱਕਰ ਨਹੀਂਗਾ। ਲਗਭਗ ਇੰਨੀ ਦੂਰ ਜਾਂਦੀ ਨੇ, ਇਹਦੇ ਉੱਪਰ ਹੀ ਬੈਠੀ ਮਰੀ ਜਾਊਗੀ। ਆਹ ਦੇਖ ਲਓ ਤੁਸੀਂ, ਮਰਨ ਲੱਗ ਵੀ ਗਈਆਂ ਮੱਖੀਆਂ, ਆ ਕੇ ਬੈਠਣ ਲੱਗ ਗਈਆਂ। ਹਜੇ ਆਪਾਂ ਨੂੰ ਇੱਕ ਮਿੰਟ ਹੀ ਹੋਇਆ ਤੇ ਮੱਖੀਆਂ ਬੈਠਣ ਲੱਗ ਵੀ ਗਈਆਂ। ਜਿਹੜੀ ਮੱਖੀ ਇਹਨੂੰ ਬਹਿ ਗਈ ਵੀਰੇ ਉੱਡਦੀ ਨਹੀਂ, ਉਹ ਮਰੀ ਜਾਂਦੀ ਹੈ ਲਗਭਗ। ਤੇ ਹੋਰ ਵੀ ਦਿਖਾ ਦਿੰਦੇ ਆ ਅਸੀਂ, ਤਿੰਨ ਚਾਰ ਥਾਵਾਂ ਤੇ ਇਹ ਰੱਖੀ ਹੋਈ ਹੈਗੀ। ਇਹ ਦੇਖੋ ਨਾ, ਮੱਖੀ ਨਾਲ ਭਰ ਗਈ ਵੀਰੇ ਇਹ। ਇਸ ਤਰ੍ਹਾਂ ਦਾ ਕੱਟਾ ਥੋੜੀ ਜਿਹੀ ਦਵਾਈ ਪਾ ਕੇ, ਥੋੜੀ ਜਿਹੀ ਦਵਾਈ ਪਾ ਕੇ ਤੇ ਨਾਲ ਇਹਦੇ ਵਿੱਚ ਪਾਣੀ ਪਾ ਕੇ ਤੇ ਤੁਸੀਂ ਰੱਖ ਸਕਦੇ ਹੋ ਇਹਦੇ ਉੱਪਰ ਵੀ।
ਧੰਨਵਾਦ ਜੀ। ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਦੇਖਣ ਲਈ ਪੇਜ ਫੋਲੋ ਕਰ ਲਓ, Bhullar Dairy Farm. ਸਾਰੇ ਵੀਰਾਂ ਦਾ ਧੰਨਵਾਦ।